ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ, ਵਧੀਆ ਸੀਜ਼ਨ ਚੱਲ ਪਿਆ?
ਵਧੀਆ ਚੱਲ ਪਿਆ, ਵਧੀਆ ਚੱਲ ਪਿਆ।
ਅੱਛਾ, ਕਿ ਕਣਕਾਂ ਸੁੱਕੀਆਂ ਹੁਣ ਤਾਂ ਪੂਰੀਆਂ?
ਕਣਕਾਂ ਸੁੱਕੀਆਂ ਪੂਰੀਆਂ।
ਅੱਛਾ, ਚੱਲ ਚੰਗਾ ਚੰਗਾ। ਐਤਕੀ ਕਣਕ ਖੜੀ ਵੀ ਆ, ਹਨਾ?
ਕਣਕ ਖੜੀ ਵੀ ਐਤਕੀ, ਝਾੜ ਵੀ ਵਧੀਆ।
ਝਾੜ ਵੀ ਵਧੀਆ। ਚਲੋ ਮਹਾਰਾਜ ਕਿਰਪਾ ਕਰੇ, ਜ਼ਿਮੀਂਦਾਰਾਂ ਦੇ ਲੜ ਪੂਰੇ ਹੋ ਜਾਣਗੇ।
ਹਾਂ ਹਾਂ।
ਕਿੰਨਾ ਕੁ ਝਾੜ ਆਈ ਜਾਂਦਾ ਜਿਹੜੀ ਤੁਸੀਂ ਲੋਕਾਂ ਦੇ ਹੁਣ ਵੱਢਦੇ ਹੋ ਮਸ਼ੀਨ ਨਾਲ?
24-25 ਦਾ।
24-25 ਦਾ ਝਾੜ ਆ।
ਵੀ ਵਿੱਚ ਕਈਆਂ ਦੇ।
ਅੱਛਾ, ਚਲੋ ਬਹੁਤ ਵਧੀਆ। ਅੱਜ ਦੋਸਤੋ ਸਾਡੇ ਮਾਮਾ ਜੀ ਆਏ ਤੇ ਸਾਡੀ ਕਣਕ ਵੱਢਣ, ਤੇ ਤਾਂ ਇਹਨਾਂ ਨਾਲ ਤੁਹਾਡੀ ਗੱਲ ਕਰਾਈ ਆ। ਤੇ ਆਪਾਂ ਅੱਜ ਕਣਕ ਵੱਢਣ ਦੀ ਸ਼ੁਰੂਆਤ ਕਰ ਦਿੱਤੀ ਆ। ਤੁਸੀਂ ਦੇਖ ਸਕਦੇ ਹੋ ਕਿ ਕੰਬਾਈਨ ਆਪਣੇ ਖੇਤਾਂ ਦੇ ਵਿੱਚ ਚੱਲ ਰਹੀ ਆ। ਕੰਬਾਈਨ ਦੀ ਵਢਾਈ ਬਹੁਤ ਸਾਫ਼ ਆ, ਬਹੁਤ ਵਧੀਆ ਵਢਾਈ ਆ ਤੇ ਭੋਰਾ ਵੀ ਦਾਣਾ ਨਹੀਂ ਸੁੱਟਦੀ ਇਹ। ਇਹ ਆਪਣਾ ਨੀਲੇ ਰੰਗ ਦਾ ਫੋਰਡ ਟਰੈਕਟਰ ਖੜਾ, ਮੀਤ ਸਿੱਧੂ। ਕਣਕ ਵੀ ਖੜੀ ਆ ਨਾ। ਮਹਾਰਾਜ ਦੀ ਕਿਰਪਾ ਦੇ ਨਾਲ ਚਲੋ ਸਾਰੇ ਜ਼ਿਮੀਂਦਾਰਾਂ ਦਾ ਕੰਮ ਹੋ ਜਾਵੇ, ਮਹਾਰਾਜ ਸਾਰਿਆਂ ਨੂੰ ਸਮਾਂ ਦੇ ਦੇਣ। ਜਿਵੇਂ ਰਾਤ ਮੀਂਹ ਆ ਗਿਆ ਤਾਂ ਹਵਾ ਆ ਗਈ ਤੀ, ਤਾਂ ਇੱਕ ਵਾਰ ਤਾਂ ਸਾਨੂੰ ਡਰ ਪੈ ਗਿਆ ਤਾ ਬਈ ਮਹਾਰਾਜ ਕਰੂਗਾ, ਪਰ ਉਹਦੇ ਹੱਥ ਹੀ ਆ ਸਾਰਾ ਕੁਝ, ਉਹਨੇ ਹੀ ਸਾਰਾ ਕੁਝ ਕਰਨਾ ਹੈ, ਬੰਦਾ ਕੁਝ ਨਹੀਂ ਕਰ ਸਕਦਾ। ਇੱਧਰ ਆਪਣਾ ਫਾਰਮ ਹੈ, ਤੁਸੀਂ ਦੇਖ ਸਕਦੇ ਹੋ। ਹਰਿਆਲੀ ਬਹੁਤ ਆ ਸਾਡੇ ਕੋਲ, ਬਹੁਤ ਬੂਟੇ ਪਾਪੂਲਰ ਦੇ ਹੋਰ ਲੱਗੇ ਹੋਏ ਆ। ਕਣਕ ਦਾ ਲਾਣ ਵੀ ਤਗੜਾ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.